ਪੈਂਹਠ ਸੌ ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਛਿਆਹਠ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਸਤਾਹਠ।
ਅੱਠ ਸੱਤ ਤੋਂ ਅੱਠ ਕੁਇੰਟਲ ਤਾਂ ਆਪਣੀ ਯਾਰ ਘਰੀ ਵਿਕ ਗਈ। ਪਹੁੰਚ ਚੁੱਕੇ ਆਪਾਂ ਚਹਿਲ, ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ। ਕਰਤਾਰ ਕੰਬਾਈਨ ਵਾਲਿਆਂ ਦੀ ਫੈਕਟਰੀ, ਜਿੱਥੇ ਕਰਤਾਰ ਕੰਬਾਈਨਾਂ ਬਣਦੀਆਂ, ਤੁਸੀਂ ਦੇਖ ਸਕਦੇ ਹੋ। ਮਿੱਤਰੋ, ਪਹੁੰਚ ਗਏ ਆਪਾਂ ਨਾਭਾ ਮੰਡੀ ਦੇ ਵਿੱਚ। ਸਾਹਮਣੇ ਤੁਸੀਂ ਦੇਖ ਸਕਦੇ ਹੋ ਮੰਡੀ ਦਾ ਸ਼ੈੱਡ। ਇੱਥੇ ਆਪਾਂ ਨੇ ਜਾਣਾ, ਗੁਰਦੁਆਰਾ ਸਾਹਿਬ ਲੰਘ ਗਿਆ ਸਤਾਹਠ। ਦੇਖੋ ਲੈ, ਬਣ ਗਈ ਗੱਲ ਪੂਰੀ। ਹਾਂ ਵੀ ਚਾਚਾ, ਕਿਵੇਂ ਆ? ਵੀ ਨਾ ਪੂਰੀ ਘੰਟੇ ਦੀ ਘੰਟੇ ਦੀ ਧੁੱਪ ਨਾਲੇ ਦੇਖ ਲਓ
ਘਰੇ ਤਿੰਨ ਚਾਰ ਦਿਨ ਪਾਈ ਰੱਖੀ ਹੈ।
ਦੀ ਸੁੱਕਣ ਦੀ, ਕਿਉਂਕਿ ਜਿਹੜੀ ਆਪਾਂ ਥੱਲੇ ਤਰਪਾਲ ਪਾਈ ਹੋਈ ਸੀ ਨਾ, ਤਰਪਾਲ ਨਾਲ ਗੱਲ ਨਹੀਂ ਬਣਦੀ ਹੈਗੀ। ਜਿਹੜੀ ਥ- ਜਿਹੜਾ ਉਹਦਾ ਮੌਇਸਚਰ ਆ ਨਾ, ਉਹ ਥੱਲੇ। ਤਰੋ ਲਓ ਵੀ ਬੋਲੀ ਹੋ ਗਈ ਸਟਾਰਟ, ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਬੋਲੀ। ਮਿੱਤਰੋ, ਖੰਡੀ ਜ਼ਿਆਦਾ ਹੋਣ ਕਰਕੇ ਨਾ ਜਿਹੜੀ ਆਪਣੀ ਸਰੋਂ ਸੀਗੀ ਨਾ, ਉਹਨੂੰ ਪਹਿਲਾਂ ਤਾਂ ਝਾਰਨਾ ਲਾਉਣਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਅੱਜ ਆਪਾਂ ਚੱਲੇ ਆ ਸਰੋਂ ਲੈ ਕੇ ਮੰਡੀ ਦੇ ਵਿੱਚ, ਤੇ ਨਾਲੇ ਅੱਜ ਤੁਹਾਨੂੰ ਸਾਰਾ ਦੱਸ ਦੇਵਾਂ ਵੀ ਕੀ ਖਰਚਾ ਆ, ਕੀ ਸਰੋਂ ਬੀਜਣ ਦਾ ਫਾਇਦਾ ਹੈਗਾ ਨਹੀਂ ਹੈਗਾ, ਤੇ ਕਿੰਨਾ ਖਰਚਾ ਆ, ਕੀ ਰੇਟ ਲੱਗੀ, ਕਿਹੜੀ ਮੰਡੀ ਦੇ ਵਿੱਚ ਕੀ ਰੇਟ ਚੱਲਦਾ। ਤੁਹਾਨੂੰ ਅੱਜ ਸਾਰੀ ਡਿਟੇਲ ਦੇ ਦਾਂਗੇ ਇਹ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੇ ਮਿੱਤਰੋ, ਮੇਰਾ ਸਿਰਫ ਮਕਸਦ ਵੀਡੀਓ ਪਾਉਣ ਦੇ ਹੀ ਹੁੰਦਾ ਕਿ ਵੀ ਖੇਤੀ ਨੂੰ ਅੱਗੇ ਵਧਾਉਣਾ, ਖੇਤੀ ਨੂੰ ਸਹੀ ਗਾਈਡ ਕਰਨਾ। ਜੇ ਇੱਕ ਵੀ ਬੰਦਾ ਮੇਰੀ ਵੀਡੀਓ ਦੇਖ ਕੇ ਇਸ ਚੀਜ਼ ਵੱਲ ਨੂੰ ਤੁਰ ਪਿਆ ਤਾਂ ਮੈਂ ਆਪਣੇ ਆਪ ਨੂੰ ਵਧੀਆ ਮੰਨੂਗਾ ਕਿ ਯਾਰ ਮੇਰਾ ਕੰਮ ਜਿਹੜਾ ਮੇਨ ਕੰਮ ਆ ਉਹ ਸਕਸੈਸ ਹੋ ਚੁੱਕਿਆ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਲਾਸਟ ਤੱਕ ਦੇਖਿਓ। ਆਓ ਫਿਰ ਚੱਲਦੇ ਆਪਾਂ ਅੱਜ ਮੰਡੀ ਦੇ ਵਿੱਚ। ਲਓ ਵੀ ਮਿੱਤਰੋ, ਆਪਾਂ ਚੜ੍ਹ ਗਏ ਰੋਡ ਦੇ ਉੱਪਰ, ਲੈ ਚੱਲੇ ਆਪਾਂ ਸਰੋਂ ਨੂੰ। ਤੇ ਅੱਠ ਸੱਤ ਤੋਂ ਅੱਠ ਕੁਇੰਟਲ ਤਾਂ ਆਪਣੀ ਯਾਰ ਘਰੀ ਵਿਕ ਗਈ ਵੀ, ਮਤਲਬ ਇੰਨੀ ਵਧੀਆ ਡਿਮਾਂਡ ਆ ਨਾ ਪੀਲੀ ਸਰੋਂ ਦੀ, ਘਰੀ ਵਿਕੀ ਸੱਤ ਤੋਂ ਅੱਠ ਕੁਇੰਟਲ। ਇੱਧਰ ਚਾਚਾ ਜੀ ਤੁਸੀਂ ਦੇਖ ਸਕਦੇ ਹੋ। ਚਾਚਾ ਜੀ, ਸਤਿ ਸ੍ਰੀ ਅਕਾਲ।
ਕਾਲ ਜੀ, ਕੀ ਹਾਲ ਆ?
ਠੀਕ ਆ, ਠੀਕ ਆ, ਤੁਸੀਂ ਸੁਣਾਓ ਵਧੀਆ? ਤੇ ਹੁਣ ਆਪਾਂ ਚੱਲੇ ਆ ਬਾਈ ਮੰਡੀ 'ਚ ਨੂੰ। ਆਪਾਂ ਤੁਹਾਨੂੰ ਅੱਜ ਸਾਰੀ ਡਿਟੇਲ ਦੇਵਾਂਗੇ। ਆਪਾਂ amloh ਤੋਂ ਚੱਲ ਪਏ, ਇਹ ਰੋਡ ਜਾਂਦਾ ਸਿੱਧਾ ਤੁਹਾਨੂੰ ਪਤਾ ਨਾਭੇ ਵੱਲ ਨੂੰ, ਜਿਹੜੇ ਸਾਡੇ ਭਰਾ ਦੇਖਦੇ ਹੋਣਗੇ। ਆਪਾਂ ਗੱਲਾਂ ਬਾਤਾਂ ਕਰਦੇ ਜਾਣ ਨਾਲ ਤੁਹਾਨੂੰ ਸਾਰੀ ਵੀਡੀਓ ਦਿਖਾਊਂਗਾ, ਤੁਹਾਨੂੰ ਮੰਡੀ ਦੀ ਅੱਜ ਦੀ ਕਿਵੇਂ ਰੇਟ ਆ, ਕੀ ਹਿਸਾਬ ਕਿਤਾਬ ਚੱਲਦਾ, ਤੁਹਾਨੂੰ ਸਾਰਾ ਕੁਝ ਦਿਖਾਊਂਗਾ। ਇਹ ਰੋਡ ਹੁਣ ਚੱਲਿਆ ਨਾਭੇ ਨੂੰ, ਆਪਾਂ ਚੱਲਿਆ ਨਾਭੇ ਮੰਡੀ ਦੇ ਵਿੱਚ। ਪਹਿਲਾਂ ਆਪਾਂ ਰਾਜਪੁਰੇ ਜਾਣਾ ਸੀਗਾ, ਆਪਾਂ ਰਾਜਪੁਰੇ ਚਲੋ ਪਤਾ ਲੱਗਾ ਵੀ ਨਾਭੇ ਮੰਡੀ ਜ਼ਿਆਦਾ ਵਧੀਆ ਰੇਟ ਆ, ਫਿਰ ਆਪਾਂ ਨਾਭੇ ਹੀ ਚੱਲੇ ਆ। ਆਏ ਹੁਣ ਆਪਾਂ ਚੱਲਦੇ ਆ ਅੱਗੇ। ਕਿ ਮਾਧੋ ਮਿੱਲ ਜਿਹੜੇ ਇੱਧਰਲੇ ਏਰੀਏ ਦੇ ਨੇ, ਭਾਦਸੋਂ ਵੱਲ ਤੋਂ ਜਾਂਦੇ ਹੋ ਜਾਣਦੇ ਹੋਵੋਗੇ। ਮਿੱਤਰੋ, ਇੰਨਾ ਧੂੰਆਂ ਹੋਇਆ ਹੁੰਦਾ ਨਾ ਇੱਥੇ ਸਵੇਰੇ ਸਵੇਰੇ ਲੰਘਿਆ ਨਹੀਂ ਜਾਂਦਾ, ਪਤਾ ਨਹੀਂ ਕੀ ਕਰਦੇ, ਚਿਮਨੀ ਜਿਵੇਂ ਥੱਲੇ ਕਰ ਦਿੰਦੇ ਨੇ। ਪਰ ਜ਼ਿਮੀਂਦਾਰ ਤਾਂ ਵੈਸੇ ਹੀ ਬਦਨਾਮ ਆ ਧੂੰਏ ਦੇ ਮਾਰੇ। ਇਹ ਹੁਣ ਵੀ ਤੁਸੀਂ ਦੇਖੋ, ਉਹ ਦੇਖ ਲਓ, ਤੁਸੀਂ ਦੇਖ ਸਕਦੇ ਕਿੰਨਾ ਧੂੰਆਂ ਹੋਇਆ ਹੋਇਆ ਥੱਲੇ, ਧੂੰਆਂ ਚੱਲ ਰਿਹਾ ਪੂਰਾ ਥੱਲੇ, ਉਰੇ ਖੜ ਸਾਹ ਆਉਣਾ ਔਖਾ ਹੋਇਆ ਪਿਆ। ਦੇਖ ਲਓ ਲੈ ਧੂੰਆਂ ਦੇਖੋ, ਲਓ ਦੇਖ ਲਓ।
ਇੰਨਾ ਧੂਆਂ ਬਾਈ ਹੁੰਦਾ ਨਾ ਬਹੁਤ ਜ਼ਿਆਦਾ, ਬਸ ਜ਼ਿਮੀਦਾਰ ਤੋਂ ਹੀ ਬਦਨਾਮ ਨੇ। ਆ ਗਿਆ ਟੋਲ ਟੈਕਸ ਜਿਹੜਾ ਹੁੰਦਾ ਸੀ, ਚੱਕਤਾ ਬਾਈ ਉਰੋਂ ਭਗਵੰਤ ਮਾਨ ਸਰਕਾਰ ਨੇ। ਚਲੋ ਚੰਗਾ ਵੀ ਕੁਛ ਕੀਤਾ ਵਿੱਚ। ਹੁਣ ਯਾਰ ਬੰਦੇ ਕਹਿੰਦੇ ਨੇ ਨਾ ਵੀ ਇਹਦਾ ਮਿਆਦ ਪੂਰੀ ਹੋ ਗਈ ਸੀ। ਬਾਈ ਮਿਆਦਾਂ ਤਾਂ ਪਹਿਲਾਂ ਹੀ ਪੂਰੀਆਂ ਸੀਗੀਆਂ ਯਾਰ। ਮੈਂ ਕਿਸੇ ਸਰਕਾਰ ਦਾ ਪੱਖ ਨਹੀਂ ਲੈਂਦਾ ਹੈਗਾ, ਪਰ ਮੈਂ ਇਹ ਨਹੀਂ ਕਹਿੰਦਾ ਕੌਣ ਚੰਗਾ ਕੌਣ ਮਾੜਾ, ਉਹ ਆਪੋ ਆਪਣੀ ਸਮਝ ਆ ਸਭ ਦੀ। ਪਰ ਮੈਂ ਇਹ ਗੱਲ ਕਹਿੰਦਾ ਮਿਆਦਾਂ ਦਾ ਟੋਲ ਟੈਕਸਾਂ ਬਾਈ ਪਹਿਲਾਂ ਵੀ ਪੂਰੀਆਂ ਹੋਈਆਂ ਸੀ, ਪਹਿਲਾਂ ਨਾ ਕਦੇ ਚੱਕੇ ਗਏ। ਪਹੁੰਚ ਚੁੱਕੇ ਆਪਾਂ ਚਹਿਲ, ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ ਆਪਣੇ ਚਹਿਲ ਦਾ। ਵਾਹਿਗੁਰੂ ਜੀ ਸਤਨਾਮ। ਮਿੱਤਰੋ ਪਹੁੰਚ ਚੁੱਕੇ ਆ ਭਾਦਸੋਂ ਆ ਗਏ ਕਰਤਾਰ ਕੰਬਾਈਨ ਵਾਲਿਆਂ ਦੀ ਫੈਕਟਰੀ, ਜਿੱਥੇ ਕਰਤਾਰ ਕੰਬਾਈਨਾਂ ਬਣਦੀਆਂ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਭਾਦਸੋਂ ਮੇਨ ਪਹੁੰਚ ਚੁੱਕੇ ਆ। ਜੇ ਆਪਾਂ ਇੱਧਰ ਨੂੰ ਜਾਵਾਂਗੇ ਇਸ ਸਾਈਡ ਨੂੰ, ਇਸ ਸਾਈਡ ਭਾ ਪਟਿਆਲੇ ਚਲੇ ਜਾਣਾ ਆਪਾਂ ਨੇ। ਆਹ ਭਾਦਸੋਂ ਦਾ ਬੱਸ ਸਟੈਂਡ ਆ ਗਿਆ, ਆ ਆ ਗਿਆ ਮੇਨ ਭਾਦਸੋਂ। ਆਪਾਂ ਜਾਣਾ ਨਾਭੇ ਨੂੰ ਸਿੱਧਾ, ਇਸ ਸਾਈਡ ਨੂੰ ਚੱਲ ਜਾਣਾ ਆਪਾਂ ਨੇ। ਮਿੱਤਰੋ ਪਹੁੰਚ ਚੁੱਕੇ ਹਾਂ ਆਪਾਂ ਨਾਭੇ, ਲੱਗਿਆ ਐਂਟਰ ਕਰਨ। ਆ ਗਿਆ ਰੋਟੀ ਦੇ ਪੁਲ, ਆ ਪੁਲ ਆ ਗਏ। ਇਹ ਨਾਭੇ ਦੇ ਐਂਟਰੈਂਸ ਆ ਗਈ ਬਾਈ ਜੀ। ਇਹ ਜਿਹੜੇ ਜਿਹੜੇ ਨਾਭੇ ਆਏ ਹੋਣਗੇ ਉਹਨਾਂ ਨੂੰ ਪਤਾ ਹੋਊਗਾ। ਨਾਭਾ ਮਤਲਬ ਕੰਬਾਈਨਾਂ ਦਾ ਗੜ੍ਹ। ਇੱਥੇ ਜਿਹੜੀ ਮਰਜ਼ੀ ਕੰਬਾਈਨ ਲੈ ਲਓ ਤੁਸੀਂ, ਕੰਪਨੀ ਵਧੀਆ ਤੋਂ ਵਧੀਆ, ਪ੍ਰੀਤ ਜੋ ਵੀ ਹਨਾ, ਦੇਸੀ ਤੋਂ ਦੇਸੀ, ਸਪੇਅਰ ਪਾਰਟ ਦਾ ਸਮਾਨ ਜੋ ਮਰਜ਼ੀ ਲੈ ਲਓ ਬਾਈ। ਇੱਥੇ ਪੂਰੇ ਪੰਜਾਬ ਦੇ ਵਿੱਚ ਕੀ, ਮੇਰੇ ਹਿਸਾਬ ਨਾਲ ਤਾਂ ਵੀ ਇੰਡੀਆ 'ਚ ਉਰੀ ਸਪਲਾਈ ਹੋ ਰਿਹਾ ਸਾਰਾ ਮਾਲ ਕੰਬਾਈਨਾਂ ਦਾ ਜੋ ਵੀ ਹੁੰਦਾ। ਮਿੱਤਰੋ ਪ੍ਰੀਤ ਵਾਲਿਆਂ ਦੀ ਕੰਬਾਈਨ ਵਾਲਿਆਂ ਦਾ ਸ਼ੋਰੂਮ, ਜਿੱਥੇ ਇੱਕ ਪ੍ਰੀਤ ਕੰਬਾਈਨ ਬਣਦੀ ਆ, ਉਹ ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਆਹ ਜਗ੍ਹਾ ਦੇ ਉੱਪਰ। ਆਹ ਦੇਖੋ ਪ੍ਰੀਤ ਕੰਬਾਈਨ ਬਣਦੀ ਜਿੱਥੇ। ਮਿੱਤਰੋ ਪਹੁੰਚ ਚੁੱਕੇ ਆਪਾਂ ਨਾਭਾ ਮੰਡੀ ਦੇ ਵਿੱਚ। ਤੁਸੀਂ ਸਾਰੇ ਆਹ ਆੜ੍ਹਤੀਆਂ ਦੁਕਾਨਾਂ ਆ ਗਈਆਂ, ਤੁਸੀਂ ਸਾਹਮਣੇ ਚੈੱਕ ਕਰੋ। ਤੇ ਆਪਾਂ ਆਪਣੀ ਪੀਲੀ ਸਰੋਂ ਨੂੰ ਸਾਰੀ ਇਹ ਦੇਖੋ ਕਿਵੇਂ ਦਾਣਾ ਦਾਣਾ ਕੱਲਾ ਕੱਲਾ ਦਾਣਾ ਕਰਤਾ। ਨਾਲੇ ਆਪਣੇ ਪੰਜ ਦਿਨ ਹੋ ਗਏ ਇਹਨੂੰ ਸੁੱਕਣੀ ਪਈ ਨੂੰ, ਮਤਲਬ ਘਰੇ ਪਾਈ ਨੂੰ, ਫਿਰ ਵੀ ਦਾਣਾ ਦਾਣਾ ਕਰਤਾ। ਪਰ ਉਹ ਗੱਲ ਬਣ ਗਈ ਯਾਰ। ਕਿਵੇਂ ਚਾਚਾ?
ਸੁੱਕ ਗਈ ਨਾ ਪੂਰੀ ਘੰਟੇ ਦੀ, ਘੰਟੇ ਦੀ ਧੁੱਪ ਨਾਲੇ ਦੇਖ ਲਓ।
ਘਰੇ ਤਿੰਨ ਚਾਰ ਦਿਨ ਪਾਈ ਰੱਖੀ ਆ, ਜਿਹੜੀ ਆ ਫੜਤੇ ਆ ਗੱਲ ਬਣਦੀ ਆ ਨਾ।
ਹਾਂ, ਇਹਦਾ ਮੈਂ ਚਾਚਾ ਇੱਕ ਹੋਰ ਚੀਜ਼ ਮੰਨਦਾ ਇਹਦੀ, ਇਹਦਾ ਜਿਹੜੇ ਮੈਂ ਉਰੇ ਜਲਦੀ ਸੁੱਕਣ ਦੀ, ਕਿਉਂਕਿ ਜਿਹੜੀ ਆਪਾਂ ਥੱਲੇ ਤਰਪਾਲ ਪਾਈ ਹੋਈ ਸੀ ਨਾ, ਤਰਪਾਲ ਨਾਲ ਗੱਲ ਨਹੀਂ ਬਣਦੀ ਹੈਗੀ। ਜਿਹੜੀ ਜਿਹੜਾ ਇਹਦਾ ਮੋਇਸਚਰ ਆ ਨਾ, ਉਹ ਥੱਲੇ ਫਰਸ਼ ਦੇ ਉੱਪਰ ਪੈ ਕੇ ਮੋਇਸਚਰ ਜਾਂਦਾ ਕਿਸੇ ਫਸਲ ਦਾ ਵੀ। ਤਾਂ ਕਰਕੇ ਹੁਣ ਤੁਸੀਂ ਦੇਖੋ ਜੀ, ਘੰਟਾ ਕੁ ਹੋਇਆ ਸੁੱਕਣੀ, ਮੈਨੂੰ ਕੜਕ ਕੜਕ ਵੱਜਦੀ ਆ, ਮਤਲਬ ਪੂਰੀ ਖੜਕਣ ਲੱਗ ਗਈ ਸਰੋਂ। ਘੰਟੇ 'ਚ ਬਹੁਤ ਫਰਕ ਪੈ ਗਿਆ। ਹੁਣ ਬਾਈ ਬੋਲੀ ਆਊਗੀ ਬਾਰਾਂ ਸਾਢੇ ਬਾਰਾਂ ਵਜੇ ਲਗਭਗ ਜੇ, ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ ਕੀ ਹਿਸਾਬ ਕਿਤਾਬ ਚੱਲਦਾ। ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਆਪਣੇ ਚੈਨਲ ਨੂੰ। ਬਹੁਤ ਲਓ ਮਿੱਤਰੋ, ਆ ਗਈ ਗਰਮ ਗਰਮ ਚਾਹ। ਚਾਹ ਪੀਓ ਕਹਿੰਦੇ ਤੁਸੀਂ ਇੰਨੇ। ਲਓ ਜੀ ਮਿੱਤਰੋ, ਲਓ ਵੀ ਬੋਲੀ ਹੋ ਗਈ ਸਟਾਰਟ, ਐਂ ਲੱਗਦੀ ਆ ਬਾਈ ਦੀ ਬੋਲੀ।
ਦੇਖੋ ਦੇਖੋ, ਪੈਂਹਠ ਸੌ ਰੁਪਏ, ਪੈਂਹਠ ਸੌ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਛਿਆਹਠ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਸਤਾਹਠ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਅਠਾਹਠ, ਦਸ, ਵੀਹ, ਤੀਹ, ਚਾਲੀ, ਚਾਲੀ, ਚਾਰ ਸੌ ਚਾਲੀ ਰੁਪਏ, ਹਾਂਜੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਹਾਂਜੀ, ਪਚਾਸੀ, ਪਝੱਤਰ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤ ਹਜ਼ਾਰ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਇਕਹੱਤਰ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਬਹੱਤਰ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਤਿਹੱਤਰ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਚੁਹੱਤਰ, ਚੁਹੱਤਰ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਪਝੱਤਰ, ਪਝੱਤਰ ਇੱਕ, ਪਝੱਤਰ ਦੋ, ਪਝੱਤਰ ਦੋ ਕਰੋ ਜੀ ਹੁਣ। ਪਝੱਤਰ।
ਬਾਈ ਲੱਗਿਆ ਪਝੱਤਰ ਸੌ ਰੁਪਿਆ ਰੇਟ ਪੀਲੀ ਸਰੋਂ ਦਾ ਨਾਭਾ ਮੰਡੀ ਦੇ ਵਿੱਚ। ਅੱਗੇ ਆ ਗਈ ਕਾਲੀ ਸਰੋਂ, ਇਹਦੀ ਕੀ ਰੇਟ ਲੱਗਦਾ, ਕੀ ਬੋਲੀ ਲੱਗਦੀ, ਆਪਾਂ ਤੁਹਾਨੂੰ ਦਿਖਾਵਾਂਗੇ ਨਾਭਾ ਮੰਡੀ ਦੇ ਵਿੱਚ।
ਚੱਲ ਦੇਖੋ ਜੀ,
ਐ ਵੀ ਪਰੇ ਪਚਵੰਜਾ ਸੌ ਕਹਦੇ।
ਕਹਿਤਾ ਪਚਵੰਜਾ ਸੌ, ਪਚਵੰਜਾ, ਦੇਖੋ ਦੇਖੋ, ਪਚਵੰਜਾ ਸੌ ਰੁਪਏ, ਪਚਵੰਜਾ ਸੌ, ਪਚਵੰਜਾ, ਪਚਵੰਜਾ, ਦਸ, ਵੀਹ, ਪੱਚੀ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਛਪੰਜਾ, ਦਸ, ਦਸ, ਦਸ ਰੁਪਏ, ਦਸ ਇੱਕ, ਦਸ ਦੋ, ਦਸ ਰੁਪਏ ਕਰੋ ਜੀ, ਛਪੰਜਾ ਸੌ ਦਸ ਰਤਨ ਕਰਾ।
ਬਾਈ ਇਹਦੀ ਲੱਗਿਆ ਛਪੰਜਾ ਸੌ ਦਸ ਰੁਪਏ ਰੇਟ ਨਾਭਾ ਮੰਡੀ। ਲਓ ਵੀ ਮਿੱਤਰੋ, ਹੋ ਗਿਆ ਕੰਮ ਸਟਾਰਟ। ਸਰੋਂ ਨੂੰ ਲੱਗ ਗਏ ਪੱਖਾ ਲਾਉਣ, ਇਕੱਠੀ ਕਰਨ ਲੱਗ ਗਏ, ਤੁਸੀਂ ਦੇਖ ਸਕਦੇ ਹੋ। ਧੁੱਪ ਲਵਾਤੀ, ਐਨ ਹੋ ਗਈ ਪੂਰੀ, ਸੁੱਕ ਗਈ, ਬੋਲਣ ਲੱਗ ਗਿਆ ਦਾਣਾ ਪੂਰਾ ਐਨ। ਹੁਣ ਇਹਨੂੰ ਕਰਕੇ ਹੁਣ ਕੰਡਾ ਕੁੰਡਾ ਲਾਉਣਗੇ, ਫਿਰ ਤੁਹਾਨੂੰ ਦੱਸਦੇ ਹਾਂ ਕਿੰਨਾ ਕਿੱਲੇ ਦੇ ਹਿਸਾਬ ਨਾਲ ਕੀ ਝਾੜ ਨਿਕਲਿਆ।
ਕਿ ਆਹ ਦੇਖੋ, ਹੁਣ ਝਾਰ ਨਾ ਦੂਜੇ ਲੋਟ ਕੱਢ ਰਹੇ ਨੇ, ਮਤਲਬ ਹਨਾ ਝਾਰ ਮਾਰ ਕੇ ਫੇਰ ਦੁਬਾਰਾ ਉਹਦੇ ਉੱਪਰ ਝਾਰਨਾ ਕੱਢ ਰਹੇ। ਇਹ ਚੀਜ਼ ਨਾ ਮੈਂ ਦੇਖਣ ਨੂੰ ਬੜੀ ਚੰਗੀ ਲੱਗੀ ਆ। ਤੁਸੀਂ ਸਾਹਮਣੇ ਦੇਖ ਸਕਦੇ ਆ, ਬਾਬੂ ਜੀ ਹੁਣੀ ਸਾਹਮਣੇ ਖੜੇ ਜਿਹੜੇ ਮਾਲਕ ਨੇ ਦੁਕਾਨ ਦੇ। ਗੱਲ ਸਮਝਣ ਦੀ ਗੱਲ ਹੁੰਦੀ ਆ, ਬਾਬੂ ਜੀ ਉਹਨਾਂ ਨੇ ਆਪ ਕੋਲ ਖੜ ਕੇ ਨਾ ਸਾਰੇ ਝਾਰਨਾ ਦੁਬਾਰਾ ਮਰਵਾਇਆ, ਤੁਸੀਂ ਦੇਖ ਸਕਦੇ ਹੋ। ਮੈਂ ਬਾਈ ਜੀ ਦੇਖੋ, ਮੈਂ ਇਹ ਗੱਲ ਨਹੀਂ ਕਹੂੰਗਾ ਵੀ ਆੜਤੀ ਆਪਾਂ ਬਹੁਤ ਜਗ੍ਹਾ ਮਾਲ ਵੇਚਿਆ, ਪਰ ਆਹ ਚੀਜ਼ ਨਾ ਮੈਨੂੰ ਬੜੀ ਚੰਗੀ ਲੱਗੀ ਆ ਯਾਰ ਕਿ ਵੀ ਜ਼ਿਮੀਂਦਾਰ ਦੇ ਪੱਖ ਦੀ ਗੱਲ ਬਾਊ ਜੀ ਉਹਨਾਂ ਨੇ ਕੀਤੀ ਆ। ਬਾਊ ਜੀ ਉਹਨਾਂ ਨੇ ਕਿਹਾ ਕਿ ਨਹੀਂ ਵੀ ਜਿਹੜਾ ਮਾਲ ਨਿਕਲਿਆ ਹੋਇਆ ਵੀ ਇਹਨੂੰ ਦੁਬਾਰਾ ਦਾਣਾ ਦਿਖਦਾ ਵੀ ਇਹਦੇ ਵਿੱਚ ਝਾਰਨਾ ਮਾਰ ਕੇ ਵੀ ਇਹਨੂੰ ਅਲੱਗ ਕਰਿਆ ਜਾਓ। ਆਹ ਦੇਖ ਲਓ, ਤੁਹਾਡੇ ਸਾਹਮਣੇ ਦਾਣਾ ਨਿਕਲਿਆ। ਇਹ ਚੀਜ਼ ਨਾ ਬਾਈ ਜੀ ਕੋਈ ਉਹ ਸੋਚਦਾ ਹੁੰਦਾ ਜ਼ਿਮੀਂਦਾਰ ਵਾਸਤੇ, ਨਹੀਂ ਬਹੁਤ ਵਾਰ ਨਾ ਅਗਲਾ ਛੱਡ ਕੇ ਉਵੇਂ ਉਵੇਂ ਅਗਲਾ ਚੱਲ ਕੇ ਚੱਲ ਜਾਂਦਾ ਹੁੰਦਾ, ਅਗਲਾ ਕਹਿੰਦਾ ਵੀ ਆਪਾਂ ਨੇ ਯਾਰ ਕੀ ਲੈਣਾ ਹਨਾ। ਬਹੁਤ ਵਧੀਆ ਦੁਕਾਨ ਆ, ਮੈਨੂੰ ਆੜਤੀ ਦਾ ਕੰਮ ਬਹੁਤ ਵਧੀਆ ਲੱਗਿਆ ਬਾਬੂ ਜੀ ਉਹਨਾਂ ਦਾ, ਬੜਾ ਚੰਗਾ ਸਿਸਟਮ ਆ ਯਾਰ। ਇਹ ਚੀਜ਼ ਜ਼ਿਮੀਂਦਾਰ ਨੂੰ ਸਮਝਣ ਦੀ ਗੱਲ ਹੁੰਦੀ ਹੈ, ਜ਼ਿਮੀਂਦਾਰ ਦੀ ਮਿਹਨਤ ਆ ਨਾ ਜਿਹੜੀ, ਮਿਹਨਤ ਰੋਲਣ ਤੋਂ ਬਚਾਉਣ ਦੀ ਗੱਲ ਹੁੰਦੀ ਹੈ ਇਹ ਚੀਜ਼ ਨੂੰ। ਮਿੱਤਰੋ, ਆਪਣਾ ਸਾਰਾ ਹੋ ਗਿਆ ਸਰੋਂ ਦਾ ਕੰਮ ਕੰਪਲੀਟ, ਵਧੀਆ ਹੋ ਗਈ ਪੇਮੈਂਟ ਵਗੈਰਾ ਹੋ ਗਈ ਸਾਰੀ। ਤੇ ਤੁਹਾਨੂੰ ਮੈਂ ਦਿਖਾਉਣ ਲੱਗਿਆ ਆਹ ਸਾਹਮਣੇ ਬਾਈ ਜੀ ਉਹਨਾਂ ਦੀ ਦੁਕਾਨ ਦਾ ਨੰਬਰ ਹੈਗਾ ਸਤਾਹਠ ਬੀ, ਸਤਾਹਠ ਏ, ਇਹ ਦੋਨੇ ਦੁਕਾਨਾਂ ਨੇ ਲਬਾਣੇ ਵਾਲਿਆਂ ਦੀਆਂ। ਤੁਸੀਂ ਇੱਥੇ ਆ ਸਕਦੇ ਹੋ, ਬਹੁਤ ਵਧੀਆ ਬੰਦੇ ਨੇ। ਮੈਂ ਤੁਹਾਨੂੰ ਜਿਵੇਂ ਵੀਡੀਓ ਪਹਿਲਾਂ ਦਿਖਾਈ ਆ ਵੀ ਕੋਲ ਖੜ ਕੇ ਸਾਰਾ ਕੰਮ ਆਪ ਕਰਵਾਉਂਦੇ ਨੇ। ਜੇ ਕਿਸੇ ਨੇ ਕੋਈ ਵੀ ਫਸਲ ਵੇਚਣੀ ਹੋਵੇ ਤੇ ਵੀਰ ਹੁਣੀ ਬਹੁਤ ਵਧੀਆ ਤਰੀਕੇ ਨਾਲ ਵਿਕਾਉਂਦੇ ਨੇ ਤੇ ਬਹੁਤ ਵਧੀਆ ਰੇਟ ਲਵਾਉਂਦੇ ਨੇ। ਵੀ ਜ਼ਰੂਰ ਆ ਕੇ ਵਿਜ਼ਿਟ ਕਰਿਓ ਨਾਭੇ ਮੰਡੀ ਦੇ ਵਿੱਚ, ਮੇਨ ਦੇ ਵਿੱਚ। ਕਿਸੇ ਨੇ ਵੀ ਕੋਈ ਲੋੜ ਹੋਵੇ ਤਾਂ ਆ ਸਕਦੇ ਨੇ ਤੁਸੀਂ ਸਾਹਮਣੇ। ਮਿੱਤਰੋ, ਪਝੱਤਰ ਸੌ ਰੁਪਏ ਆਪਣਾ ਰੇਟ ਲੱਗਿਆ ਕੁਇੰਟਲ ਪੀਲੀ ਸਰੋਂ ਦਾ ਨਾਭਾ ਮੰਡੀ ਦੇ ਵਿੱਚ, ਆਪਾਂ ਤੁਹਾਨੂੰ ਦਿਖਾਤਾ ਸਾਰਾ। ਤੇ ਨੌ ਕੁ ਕੁਇੰਟਲ ਦੇ ਲਗਭਗ ਜੇ ਆਪਣੀ ਹੋਈ ਆ, ਮਤਲਬ ਨੌ ਤੋਂ ਥੱਲੇ ਹੀ ਰਹਿ ਗਈ, ਨੌ ਕੁਇੰਟਲ ਆਪਾਂ ਮੰਨ ਸਕਦੇ ਹਾਂ ਵੀ ਨੌ ਕੁ ਕੁਇੰਟਲ ਦੇ ਲਗਭਗ ਆਪਣੀ ਸਰੋਂ ਹੋਈ ਆ। ਹੁਣ ਤੁਸੀਂ ਹਿਸਾਬ ਲਾ ਲਿਓ, ਹੁਣ ਆਪਣੇ ਬੀਜ ਦੀ ਚਾਰ ਵਾਲੀ ਮੱਕੀ ਜਿਹੜਾ ਵੀ ਉਹਦਾ ਰੇਟ ਹੋਊਗਾ, ਚਾਲੀ ਹੋਵੇ, ਪੰਜਾਹ ਹੋਵੇ, ਸੱਠ ਹੋਵੇ, ਉਹ ਆਪਾਂ ਚਾਰ ਵਾਲੀ ਖੜੀ ਵਢਾ ਦੇਣੀ ਆ। ਐਂ ਸਮਝ ਲਓ ਵੀ ਆਪਾਂ ਨੇ ਆਪਣੀ ਕਣਕ ਵੱਢ ਲਈ ਬਿਨਾਂ ਜ਼ਿਆਦਾ ਖਰਚੇ ਤੋਂ। ਤੇ ਉਸ ਤੋਂ ਬਾਅਦ ਦੇ ਵਿੱਚ ਕਿ ਜਿਹੜੀ ਆਪਣੀ ਹੁਣ ਆਪਣੀ ਹੋਊਗੀ ਮੱਕੀ ਹੋਊਗੀ ਚਾਰ ਵਾਲੀ, ਉਹ ਆਪਣਾ ਮਤਲਬ ਬੋਨਸ ਆ ਇਹਦੇ ਵਿੱਚ। ਇਹ ਕੰਮ ਹੈਗਾ ਇਹਦੇ ਵਿੱਚ। ਮੈਂ ਉਮੀਦ ਕਰਦਾ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਹੋਊਗੀ। ਹੁਣ ਆਪਾਂ ਚੱਲੇ ਘਰ ਨੂੰ। ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਸ਼ੇਅਰ ਦੀਆਂ ਤੁੱਕੀਆਂ ਕੱਢ ਦਿਓ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।